ਉਹਨਾਂ ਬੱਚਿਆਂ ਲਈ ਗੱਲ ਕਰ ਰਹੇ ਹਾਂ ਜਾਂ ਉਹਨਾਂ ਦੇ ਲਈ ਜਿਹੜੇ ਸਟੂਡੈਂਟਸ ਨੇ ਜਿਨ੍ਹਾਂ ਦਾ refusal ਆ ਗਈ ਹੈ ਜਾਂ ਫਿਰ ਸਟੱਡੀ ਦਾ ਲੰਮਾ ਗੈਪ ਹੈ, ਸਟੱਡੀ ਛੱਡ ਚੁੱਕੇ ਨੇ ਜਾਂ ਫਿਰ ਵਾਰ-ਵਾਰ ਤੁਸੀਂ ਜਿਵੇਂ ਆਈਲੈਟਸ ਨਹੀਂ ਕਰ ਪਾ ਰਹੇ, ਬਹੁਤੇ ਬੈਂਡ ਨਹੀਂ ਆਉਂਦੇ, ਤਾਂ ਉਹਨਾਂ ਦੇ ਲਈ ਚੰਗੀ ਆਪਸ਼ਨ ਸਾਈਪਰਸ ਹੋ ਸਕਦੀ ਹੈ। ਕੌਣ ਤੇ ਕਿਵੇਂ ਅਪਲਾਈ ਕਰ ਸਕਦਾ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਸਾਈਪਰਸ ਕੰਟਰੀ ਦੀ ਜੇ ਆਪਾਂ ਗੱਲ ਕਰਦੇ ਹਾਂ, ਕਿੰਨਾ ਕੁ ਫਿਊਚਰ ਤੁਸੀਂ ਦੇਖਦੇ ਹੋ ਉੱਥੇ ਸਟੂਡੈਂਟ ਜਿਹੜੇ ਹੈਗੇ ਨੇ ਉਹਨਾਂ ਦਾ ਹੈਗਾ ਇਸ ਟਾਈਮ?
ਦੇਖੋ ਕੁਲਵਿੰਦਰ ਜੀ, ਫਿਊਚਰ ਦੀ ਗੱਲ ਆਪਾਂ ਉਦੋਂ ਕਰਦੇ ਹਾਂ ਕਿ ਜਦੋਂ ਬੱਚਾ ਮਤਲਬ ਸਾਡੇ ਕੋਲ ਆਉਂਦਾ ਹੈ ਔਰ ਬੱਚਾ ਗੱਲ ਕਰਦਾ ਕਿ ਮੇਰੀ ਸੈਟਲਮੈਂਟ ਹੋ ਜਾਊਗੀ। ਸਭ ਤੋਂ ਪਹਿਲਾਂ ਅਸੀਂ ਵੇਖਦੇ ਹਾਂ ਕਿ ਤੁਹਾਡੇ ਕੋਲ ਰਾਈਟਸ ਕੀ ਨੇ। ਜਦੋਂ ਤੁਸੀਂ ਉੱਥੇ ਜਾ ਰਹੇ ਹੋ, ਤੁਹਾਡੇ ਕੋਲ ਸਟੱਡੀ ਪਰਮਿਟ 'ਤੇ ਜੇ ਤੁਸੀਂ ਜਾ ਰਹੇ ਹੋ, ਤੁਹਾਡੇ ਕੋਲ ਵਰਕ ਰਾਈਟਸ ਹੈਗੇ ਨੇ। ਵਰਕ ਰਾਈਟਸ ਤੋਂ ਬਾਅਦ ਤੁਹਾਡੇ ਕੋਲ ਕੀ ਆਪਸ਼ਨਸ ਨੇ ਉੱਥੇ PR ਦੀਆਂ? ਦੇਖੋ, ਪੰਜਾਬੀਆਂ ਦਾ ਸਿੱਧਾ ਸਿੱਧਾ ਫੰਡਾ ਹੁੰਦਾ ਕਿ ਮੈਂ ਉੱਥੇ ਜਾ ਕੇ ਉੱਥੋਂ ਦੀ ਪੱਕੀ ਕੁੜੀ ਨਾਲ ਵਿਆਹ ਕਰਾ ਲੂੰਗਾ। ਇਹ ਸਹੀ ਮੈਥਡ ਨਹੀਂ ਹੈ ਜੇ ਅਸੀਂ ਇੱਥੋਂ ਸੋਚ ਕੇ ਐਵੇਂ ਦੀਆਂ ਚੀਜ਼ਾਂ ਜਾਂਦੇ ਹਾਂ। ਔਰ ਮੋਸਟਲੀ ਸਾਈਪਰਸ ਦੇ ਵਿੱਚ ਸਾਡੇ ਬੱਚੇ ਜਿੰਨੇ ਵੀ ਵਾਪਿਸ ਆਏ ਆ ਜਾਂ ਸਾਡੇ ਬੱਚਿਆਂ ਨੇ ਉੱਥੇ ਸਾਈਪਰਸ ਦਾ ਬੈਡ ਐਕਸਪੀਰੀਅੰਸ ਕਾਊਂਟ ਕੀਤਾ, ਤਾਂ ਸਾਈਪਰਸ ਦੇ ਵਿੱਚ ਉਹਨਾਂ ਨੇ ਇਹੀ ਆਪਸ਼ਨ ਲੈਣ ਦੀ ਕੋਸ਼ਿਸ਼ ਕੀਤੀ ਆ। ਕਿਸੇ ਵੀ ਕੰਟਰੀ ਨੂੰ ਮੈਂ ਲੈ ਲਾਂ ਅੱਜ, ਤੇ ਹਰ ਕੰਟਰੀ ਦੇ ਵਿੱਚ ਵਰਕ ਪਰਮਿਟ ਦੀ ਆਪਸ਼ਨ EMPLOYER ਦੇ ਥਰੂ ਹੁੰਦੀ ਆ ਕਿ ਮੈਂ ਇੱਕ EMPLOYER ਕੋਲ ਵਧੀਆ ਕੰਮ ਕਰ ਰਿਹਾ ਤੇ ਮੈਨੂੰ ਵਰਕ ਪਰਮਿਟ ਉੱਥੇ ਗ੍ਰਾਂਟ ਹੁੰਦਾ ਜਾਂਦਾ। ਮੈਂ ਯੂਰਪ ਦੀ PR ਦੀ ਗੱਲ ਨਹੀਂ ਕਰੂੰਗੀ ਕਿਉਂਕਿ PR ਦੇ ਲਈ ਬਹੁਤ ਲੰਬਾ ਸਮਾਂ ਲੱਗਦਾ ਹੈ। ਬਟ ਜੇ ਤੁਸੀਂ ਵਰਕ ਪਰਮਿਟ ਦੇ ਵਿੱਚ ਉੱਥੇ ਕਿਸੇ ਵੀ ਕੰਟਰੀ 'ਚ ਰਹਿ ਰਹੇ ਹੋ, it means ਤੁਸੀਂ ਸੇਫ ਹੋ। ਤੁਹਾਡੀ ਜਿਹੜੀ ਉੱਥੇ ਜਿਹੜੀ ਤੁਹਾਡਾ ਲਾਈਫ ਹੈ, ਲਾਈਫ ਸਟਾਈਲ ਹੈ, ਉਹ ਬਹੁਤ ਵਧੀਆ ਗੁਜ਼ਰਦਾ ਹੈ। ਇਹੀ ਸੇਮ ਸਾਈਪਰਸ ਦੇ ਵਿੱਚ ਆ। ਸਭ ਤੋਂ ਪਹਿਲਾਂ ਜਦੋਂ ਅਸੀਂ ਤੁਹਾਨੂੰ study visa ਗ੍ਰਾਂਟ ਕਰਵਾ ਕੇ ਦਵਾਂਗੇ, study visa ਦੇ ਨਾਲ ਨਾਲ ਤੁਹਾਡੇ ਕੋਲ ਵਰਕ ਰਾਈਟਸ ਹੋਣਗੇ। ਦੂਸਰੀ ਗੱਲ ਆ, ਤੁਹਾਡੀ ਸਟੱਡੀ ਦੇ ਵਿੱਚ ਜਿੰਨਾ ਮਰਜ਼ੀ ਲੰਬਾ ਗੈਪ ਪੈ ਗਿਆ, ਕਿਸੇ ਵੀ ਕੰਟਰੀ ਤੋਂ ਤੁਸੀਂ ਰਿਫਿਊਜ਼ ਹੋ, ਤਾਂ ਤੁਸੀਂ ਸਾਡੇ ਕੋਲ ਆਪਣਾ ਪ੍ਰੋਫਾਈਲ ਲੈ ਕੇ ਆ ਜਾਓ। ਜੇ ਤੁਹਾਡੇ 4 ਬੈਂਡ ਨੇ, ਬਹੁਤ ਵਧੀਆ ਗੱਲ ਆ, ਨਹੀਂ ਤਾਂ ਤੁਹਾਨੂੰ ਅਸੀਂ ਗਾਈਡ ਕਰਾਂਗੇ ਕਿ ਸਾਈਪਰਸ ਦੇ ਲਈ ਇੱਕ ਟੈਸਟ ਹੁੰਦਾ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਉਹ ਨਹੀਂ ਹੈ ਕਿ ਉਹ ਟੈਸਟ ਕਲੀਅਰ ਕਰਨਾ ਔਖਾ ਹੈ ਜਾਂ ਤੁਸੀਂ ਟੈਸਟ ਉਹ ਕਲੀਅਰ ਹੀ ਨਹੀਂ ਕਰ ਸਕਦੇ। ਜੇ ਤੁਸੀਂ ਉਹ ਟੈਸਟ ਕਲੀਅਰ ਕਰ ਲੈਂਦੇ ਆ ਤਾਂ ਸਾਈਪਰਸ ਦੇ ਲਈ ਸਕਾਲਰਸ਼ਿਪ ਦੇ ਨਾਲ ਸਾਡੇ ਕੋਲ ਕਾਲਜਸ, ਯੂਨੀਵਰਸਿਟੀਜ਼ ਅਵੇਲੇਬਲ ਨੇ। ਤੇ ਦੂਸਰੀ ਗੱਲ ਹੈ, ਤੁਸੀਂ ਕੋਈ ਵੀ ਪੈਸਾ ਸਾਈਪਰਸ ਦਾ ਸਾਨੂੰ ਵੀਜ਼ਾ ਲੱਗਣ ਤੋਂ ਪਹਿਲਾਂ ਨਹੀਂ ਦੇਣਾ, ਸਾਰੇ ਪੈਸੇ ਵੀਜ਼ੇ ਤੋਂ ਬਾਅਦ ਦੇਣੇ ਆ। ਔਰ ਸਾਈਪਰਸ ਦੇ ਵਿੱਚ ਤੁਸੀਂ ਸਟੱਡੀ ਦੇ ਨਾਲ ਨਾਲ 2 ਤੋਂ 2.5 ਲੱਖ ਜਿਹੜਾ ਕਮਾਉਣ ਦੀ ਆਪਸ਼ਨ ਹੈ, ਜਿਹੜਾ ਇਸ ਟਾਈਮ ਕਿਸੇ ਵੀ ਕੰਟਰੀ, ਜੇ ਆਪਾਂ canada ਦੀ ਗੱਲ ਕਰੀਏ, ਆਪਾਂ ਉੱਥੇ ਕਹਿੰਦੇ ਕੰਮ ਹੈ ਨਹੀਂ, ਯੂਕੇ ਦੀ ਗੱਲ ਕਰੀਏ, ਉੱਥੇ ਕਹਿੰਦੇ ਕੰਮ ਹੈ ਨਹੀਂ, ਪਰ ਸਾਈਪਰਸ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ 2 ਤੋਂ 2.5 ਲੱਖ ਤੁਸੀਂ ਈਜ਼ੀਲੀ ਕਮਾ ਸਕਦੇ ਹੋ, ਅਰਨ ਕਰ ਸਕਦੇ ਹੋ। ਦੂਸਰੀ ਗੱਲ ਹੈ, ਜੇ ਤੁਹਾਡਾ refusal ਆ ਗਿਆ, ਮੰਨ ਲਓ ਤੁਹਾਡੀ ਸਟੱਡੀ ਦੇ ਵਿੱਚ ਲੰਬਾ ਗੈਪ ਪੈ ਗਿਆ, ਸਾਈਪਰਸ ਦੇ ਵਿੱਚ ਇੱਕ ਵਾਰ ਤੁਸੀਂ ਸਟੱਡੀ ਕੰਟੀਨਿਊਟਲੀ 'ਚ ਆ ਗਏ, ਤੁਹਾਡੀ ਸਟੱਡੀ ਕੰਟੀਨਿਊਜ਼ ਹੋ ਗਈ, ਉਸ ਤੋਂ ਬਾਅਦ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ study visa ਦੁਬਾਰਾ ਅਪਲਾਈ ਕਰ ਸਕਦੇ ਹੋ, ਜਾਂ ਤੁਸੀਂ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਸਾਈਪਰਸ 'ਚ ਸਟੱਡੀ ਕਰਕੇ ਤੁਹਾਡੇ ਕੋਲ ਜਿਹੜਾ ਵਰਕ ਐਕਸਪੀਰੀਅੰਸ ਆ ਗਿਆ, ਕਿਸੇ ਵੀ ਕੰਟਰੀ ਲਈ, ਜਿਵੇਂ ਮੈਂ australia ਦੀ ਗੱਲ ਕਰ ਰਹੀ ਹਾਂ, ਸਬ ਕਲਾਸ ਦੀ ਗੱਲ ਕਰ ਰਹੀ ਹਾਂ, ਤੇ ਉਹਦੇ ਵਿੱਚ ਵੀ ਤੁਸੀਂ ਅਪਲਾਈ ਕਰਕੇ ਜਾ ਸਕਦੇ ਹੋ। ਇਸ ਕਰਕੇ ਸਾਈਪਰਸ ਇਸ ਟਾਈਮ ਉਹਨਾਂ ਬੱਚਿਆਂ ਦੇ ਲਈ ਬੈਸਟ ਆਪਸ਼ਨ ਹੈ ਜਿਨ੍ਹਾਂ ਦੀ ਸਟੱਡੀ ਦੇ ਵਿੱਚ ਲੰਬਾ ਗੈਪ ਪੈ ਗਿਆ ਹੈ, ਜਿਨ੍ਹਾਂ ਨੂੰ ਲੱਗਦਾ ਸਾਡੇ ਕੋਲ ਕੋਈ ਆਪਸ਼ਨ ਨਹੀਂ ਹੈ, ਵਾਰ-ਵਾਰ ਰਿਫਿਊਜ਼ ਹੋ ਚੁੱਕੇ ਨੇ ਤੇ ਲੱਗਦਾ ਹੈ ਕਿ ਬਜਟ ਵੀ ਘੱਟ ਹੈ ਤੇ ਡਰ ਵੀ ਲੱਗਦਾ ਹੈ ਫੋਰਨ ਕੰਟਰੀ 'ਚ ਜਾਣਾ ਹੈ, ਕਿ ਮੈਨੂੰ ਉੱਥੇ ਕੰਮ ਮਿਲੂਗਾ ਕਿ ਨਹੀਂ ਮਿਲੂਗਾ। ਸਾਈਪ੍ਰੈਸ ਚੁਣ ਲਓ, ਸਾਈਪ੍ਰੈਸ ਤੁਹਾਡੇ ਲਈ ਬੈਸਟ ਆਪਸ਼ਨ ਹੈ ਇਸ ਟਾਈਮ। ਸਾਈਪ੍ਰੈਸ ਜਿਹੜੇ ਬੱਚੇ ਜਾਣਾ ਚਾਹੁੰਦੇ ਨੇ, ਜਿਹੜੀ ਮੈਂ ਗੱਲ ਕੀਤੀ ਆ ਕਿ ਸਟੱਡੀ ਦੇ ਨਾਲ ਨਾਲ ਤੁਸੀਂ ਉੱਥੇ ਕੰਮ ਕਰ ਸਕਦੇ ਹੋ, ਬਹੁਤ ਵਧੀਆ ਅਰਨ ਕਰ ਸਕਦੇ ਹੋ। ਜੇ ਤੁਹਾਡੇ ਕੋਲ 2 ਤੋਂ 2.5 ਸਾਲ ਜਾਂ 3 ਸਾਲ ਦਾ ਵੀਜ਼ਾ ਹੈ, ਠੀਕ ਹੈ, 3 ਸਾਲ ਦੇ ਵੀਜ਼ੇ ਦੇ ਵਿੱਚ ਵਿੱਚ ਤੁਸੀਂ ਇੰਨਾ ਕੁ ਅਰਨ ਕਰ ਲਓਗੇ ਕਿ ਤੁਹਾਡਾ ਜਿਹੜਾ ਜੇ ਬਜਟ ਲੋ ਵੀ ਆ, ਤੁਹਾਡੇ ਕੋਲ ਇੰਨਾ ਪੈਸਾ ਹੋਊਗਾ ਕਿ ਤੁਸੀਂ ਅੱਛੇ ਕੰਟਰੀ 'ਚ ਅਪਲਾਈ ਕਰਕੇ ਜਾ ਸਕਦੇ ਹੋ। ਤੇ ਇਹ ਫਿਊਚਰ ਦੀ ਜੇ ਮੈਂ ਗੱਲ ਕਰਾਂ ਕਿ ਜੇ ਆਪਾਂ ਇੱਕ ਪੈਟਰਨ ਬਣਾ ਕੇ ਚੱਲੀਏ, ਇੱਕ ਵੇ ਬਣਾ ਕੇ ਚੱਲੀਏ, ਇੱਕ ਰਾਸਤਾ ਬਣਾ ਕੇ ਚੱਲੀਏ, ਤੇ ਕਿਤੇ ਵੀ ਅਸੀਂ ਜਿਹੜੀ ਚੀਜ਼ ਨੂੰ ਆਪਣੀ ਨੂੰ ਲੈ ਕੇ ਜਾ ਸਕਦੇ ਹਾਂ, ਆਪਣੀ ਲਾਈਫ ਨੂੰ ਲੈ ਕੇ ਜਾ ਸਕਦੇ ਹਾਂ, ਆਪਣੀ ਲਾਈਫ ਸਟਾਈਲ ਨੂੰ ਲੈ ਕੇ ਜਾ ਸਕਦੇ ਹਾਂ। ਬਾਕੀ ਤੁਹਾਡਾ ਡਿਸੀਜਨ ਹੈ, ਤੁਹਾਡੇ ਹੱਥ 'ਚ ਤੁਹਾਡਾ ਪ੍ਰੋਫਾਈਲ ਹੈ, ਤੁਸੀਂ ਡਿਸੀਜਨ ਮੇਕਰ ਹੋ, ਅਸੀਂ ਤੁਹਾਨੂੰ ਸੁਜੈਸਟ ਕਰ ਸਕਦੇ ਹਾਂ ਔਰ ਗਾਈਡ ਕਰ ਸਕਦੇ ਹਾਂ।
ਬਿਲਕੁਲ, ਸਾਈਪ੍ਰਸ ਦੇ ਵਿੱਚ ਚੰਗੀਆਂ ਆਪਸ਼ਨਸ ਨੇ, ਪਰ ਉਸ ਦੇ ਲਈ ਤੁਸੀਂ ਜਿਵੇਂ ਮੈਮ ਨੇ ਕਿਹਾ ਕਿ ਇੱਕ ਤੁਹਾਡਾ ਮਨ ਹੋਣਾ ਚਾਹੀਦਾ, ਦ੍ਰਿੜ ਹੋਣਾ ਚਾਹੀਦਾ ਕਿ ਮੈਂ ਇਹ ਕੰਮ ਕਰਨਾ ਹੈ, ਔਰ ਉੱਥੇ ਜਾ ਕੇ ਵੀ ਕਾਮਯਾਬੀ ਤੁਹਾਨੂੰ ਮਿਲ ਸਕਦੀ ਹੈ। ਲੱਖ ਤੋਂ 1.5 ਲੱਖ ਰੁਪਈਆ ਜਿਹੜੀ ਤੁਸੀਂ ਨੈੱਟ 'ਤੇ ਵੀ ਸਰਚ ਮਾਰੋਗੇ, ਇੰਟਰਨੈਸ਼ਨਲ ਸਟੂਡੈਂਟਸ ਦੀ ਜਿਹੜੀ ਇਨਕਮ ਹੈ ਸਾਈਪ੍ਰਸ ਦੀ, ਤਕਰੀਬਨ ਲੱਖ 1.5 ਲੱਖ ਰੁਪਇਆ ਆ ਰਹੀ ਹੈ। ਉਸ ਦੇ ਵਿੱਚ ਬਹੁਤ ਸਾਰੇ ਇਸ ਤਰ੍ਹਾਂ ਦੇ ਤੁਹਾਨੂੰ ਮਿਲਣਗੇ ਜਿਹੜੇ ਕਹਿਣਗੇ ਯਾਰ ਅਸੀਂ ਕਾਮਯਾਬ ਨਹੀਂ ਹੋਏ, ਸਾਨੂੰ ਇੱਥੇ ਕੰਮ ਨਹੀਂ ਮਿਲਿਆ, ਤਾਂ ਉਹਨਾਂ ਨੂੰ canada ਦੇ ਵਿੱਚ ਜਾਂ US ਜਾ ਕੇ ਵੀ ਕੰਮ ਨਹੀਂ ਮਿਲਿਆ, ਜਿਨ੍ਹਾਂ ਨੂੰ ਇੰਡੀਆ ਦੇ ਵਿੱਚ ਕੰਮ ਨਹੀਂ ਮਿਲਿਆ। ਇਹ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ, ਪਰ ਜੇਕਰ ਤੁਹਾਡੇ 'ਚ ਸਕਿੱਲ ਹੈਗਾ, ਤੁਹਾਡੇ 'ਚ ਪਾਵਰ ਹੈਗੀ ਹੈ, ਕੁਛ ਕਰਨਾ ਚਾਹੁੰਦੇ ਹੋ, ਤਾਂ ਕਈ ਵਾਰੀ ਆਪਸ਼ਨ ਨਹੀਂ ਲੱਭ ਰਹੀ, australia ਦਾ ਵੀਜ਼ਾ ਨਹੀਂ ਮਿਲ ਰਿਹਾ, canada ਦਾ ਨਹੀਂ ਮਿਲ ਰਿਹਾ, USA ਨਹੀਂ ਜਾ ਸਕਦੇ, ਬਹੁਤੇ ਪੈਸੇ ਨਹੀਂ ਖਰਚਣਾ ਚਾਹੁੰਦੇ, ਬਹੁਤ ਹੀ ਘੱਟ ਪੈਸਿਆਂ ਦੇ ਵਿੱਚ ਜੇਕਰ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ, ਉੱਥੇ ਜਾ ਕੇ ਆਪਣੀ ਲਾਈਫ ਨੂੰ ਸੈਟਲ ਕਰਨਾ ਚਾਹੁੰਦੇ ਹੋ, ਤਾਂ ਸਾਈਪ੍ਰਸ ਜਿਵੇਂ ਹੁਣੇ ਗੁਰਪ੍ਰੀਤ ਮੈਮ ਨੇ ਦੱਸਿਆ ਕਿ ਬਹੁਤ ਸਾਰੀਆਂ ਆਪਸ਼ਨ ਸਟੂਡੈਂਟਸ ਨੂੰ ਦਿੰਦਾ ਹੈ, ਕਿੰਨੀਆਂ ਹੀ ਤੁਹਾਨੂੰ ਜੋਬ ਦੀਆਂ, ਸਟੱਡੀ ਦੀਆਂ, ਹੋਰ ਕਿੰਨੀਆਂ। ਮੈਮ, ਜੇ ਆਪਾਂ ਗੱਲ ਕਰੀਏ ਕਿੰਨੇ ਟਾਈਮ ਦਾ ਇੱਥੋਂ ਵੀਜ਼ਾ ਲੱਗਦਾ, ਤੇ ਜਿਵੇਂ ਮੈਂ ਹੁਣੇ ਗੱਲ ਕਰ ਰਿਹਾ ਸੀ ਵੀ ਬਹੁਤ ਘੱਟ ਪੈਸੇ ਨੇ, ਹੈ ਨਾ, ਤੁਸੀਂ ਇੱਕ ਵਾਰੀ ਥੋੜ੍ਹਾ ਇਹ ਵੀ ਦੱਸ ਦਿਓ ਵੀ ਕਿੰਨੀ ਕੁ ਫੀਸ ਦੇ ਨਾਲ ਜਿਹੜੇ ਸਟੂਡੈਂਟ ਨੇ ਉੱਥੇ ਸਾਈਪ੍ਰਸ ਦੇ ਵਿੱਚ ਪੜ੍ਹਾਈ ਕਰ ਸਕਦੇ ਔਰ ਕਿੰਨੇ ਸਾਲ ਦਾ ਵੀਜ਼ਾ ਸ਼ੁਰੂ ਦੇ ਵਿੱਚ ਉਹਨਾਂ ਨੂੰ ਮਿਲੂਗਾ, ਸਾਲ, 2 ਸਾਲ, 3 ਸਾਲ, ਕਿੰਨੇ ਸਾਲ ਦਾ?
ਦੇਖੋ, 3 ਸਾਲ ਦਾ ਵੀਜ਼ਾ ਹੋਊਗਾ, ਜਿਹਦੇ ਵਿੱਚ ਅਸੀਂ 5 ਸਾਲ ਵੀ ਉੱਥੇ ਸਟੇ ਕਰ ਸਕਦੇ ਹਾਂ।
ਹੂੰ
3 ਸਾਲ ਦੇ ਵੀਜ਼ੇ ਦੇ ਨਾਲ ਨਾਲ ਸਾਡੇ ਕੋਲ 2 ਸਾਲ ਦੇ ਵਰਕ ਪਰਮਿਟ ਰਾਈਟਸ ਵੀ ਹੋਣਗੇ, ਮਤਲਬ 5 ਈਅਰ ਤੁਹਾਡੇ ਪੱਕੇ ਨੇ ਉੱਥੇ।
ਹੂੰ
ਦੂਸਰੀ ਗੱਲ ਆ, ਵਰਕ ਪਰਮਿਟ ਦੀ ਜਗ੍ਹਾ ਤੇ ਤੁਸੀਂ ਜੇ ਐਵੇਂ ਜਾਂਦੇ ਹੋ, ਜਿਵੇਂ ਸਾਈਪ੍ਰਸ ਦੇ ਵਿੱਚ ਮੈਂ ਸਟੱਡੀ ਪਰਮਿਟ ਤੇ ਜਾ ਰਿਹਾ ਤੇ ਮੇਰੇ ਕੋਲ open work permit ਹੈ, it means ਮੈਂ ਕਿਤੇ ਵੀ ਜਾ ਕੇ ਕੰਮ ਕਰ ਸਕਦਾ। ਜਦੋਂ ਜਿਹੜੇ ਸਾਡੇ ਬੱਚੇ ਉਹਦੇ ਤੇ ਜਾਂਦੇ ਨੇ, ਵਰਕ ਪਰਮਿਟ ਤੇ ਜਾਂਦੇ ਨੇ, ਤੇ ਉਹ ਸਪੈਸੀਫਿਕ ਉਹਨਾਂ ਨੇ ਜੇ ਘਰ 'ਚ ਕੰਮ ਕਰਨਾ ਤੇ ਘਰ 'ਚ ਹੀ ਕਰਨਾ, ਫੈਕਟਰੀ 'ਚ ਕਰਨਾ ਤੇ ਫੈਕਟਰੀ 'ਚ ਹੀ ਕਰਨਾ ਹੈ, ਜੇ ਉਹਨਾਂ ਨੇ ਖੇਤੀਬਾੜੀ ਦਾ ਕਰਨਾ ਤੇ ਉੱਥੇ ਹੀ ਕਰਨਾ। ਉਹ ਇੱਕ EMPLOYER ਦੇ ਹੀ ਅੰਡਰ ਹੁੰਦੇ ਆ ਤੇ ਇਸ ਕਰਕੇ ਉਹ ਜ਼ਿਆਦਾ ਅਰਨ ਨਹੀਂ ਕਰ ਸਕਦੇ। ਜਿਹੜੇ ਸਾਡੇ study visa ਤੇ ਬੱਚੇ ਜਾਂਦੇ ਨੇ, ਉਹ ਅੱਛਾ ਅਰਨ ਵੀ ਕਰ ਸਕਦੇ ਆ ਕਿਉਂਕਿ ਉਹਨਾਂ ਕੋਲ open work permit ਆ, ਉਹਨਾਂ ਨੂੰ ਕਿਸੇ ਦੇ ਇੱਕ ਜਗ੍ਹਾ ਸਪੈਸੀਫਿਕ ਕੰਮ ਕਰਨ ਦੀ ਜ਼ਰੂਰਤ ਨਹੀਂ, ਉਹ ਕਿਤੇ ਵੀ ਪੂਰੇ ਸਾਈਪ੍ਰਸ ਦੇ ਵਿੱਚ ਕੰਮ ਕਰ ਸਕਦੇ ਨੇ। ਤੇ ਬਾਕੀ ਅਸੀਂ ਲੋ ਤੋਂ ਲੋ ਬਜਟ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਬੱਚਾ ਆਪਣੇ ਬਜਟ ਸਾਡੇ ਕੋਲ ਲੈ ਕੇ ਆਵੇ ਕਿ ਮੇਰਾ ਇੰਨਾ ਬਜਟ ਹੈ, ਉਸ ਹਿਸਾਬ ਨਾਲ ਅਸੀਂ ਬੱਚੇ ਨੂੰ ਗਾਈਡ ਕਰਾਂਗੇ। ਡਿਪੈਂਡ ਔਨ ਹੈ ਬੱਚੇ ਦਾ।
ਕਿ ਬੱਚੇ ਦੇ ਕੋਲ ਕਿੰਨਾ ਬਜਟ ਆ, ਉਸ ਹਿਸਾਬ ਦੇ ਨਾਲ ਅਸੀਂ ਉਹਦਾ ਜਿਹੜਾ ਵੀ ਸਟੱਡੀ ਪਰਮਿਟ ਆ ਉਹ ਡਿਜ਼ਾਈਨ ਕਰ ਦਾਂਗੇ। ਜੇ ਤੁਸੀਂ 6 ਮਹੀਨੇ ਦੀ ਫੀਸ ਭਰ ਕੇ ਜਾਣਾ ਚਾਹੁੰਦੇ ਹੋ, ਬਜਟ ਘੱਟ ਜੂਗਾ। ਜੇ ਤੁਸੀਂ ਸਾਲ ਦੀ ਫੀਸ ਭਰ ਕੇ ਜਾਣਾ ਚਾਹੁੰਦੇ ਹੋ, ਬਾਅਦ 'ਚ ਵੀ ਤੁਸੀਂ ਭਰਨੀ ਆ, ਉਹਦੇ ਵਿੱਚ ਅਲੱਗ ਬਜਟ ਹੋਊਗਾ। ਇਹ ਡਿਪੈਂਡ ਔਨ ਆ, ਜਦੋਂ ਸਾਡੇ ਕੋਲ ਬੱਚਾ ਆਊਗਾ ਉਹਦੇ ਅਕੋਰਡਿੰਗਲੀ, ਉਹਦੇ ਪ੍ਰੋਫਾਈਲ ਦੇ ਅਕੋਰਡਿੰਗਲੀ, ਉਹਦੇ ਬਜਟ ਦੇ ਅਕੋਰਡਿੰਗਲੀ ਅਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਸਾਈਪ੍ਰਸ ਦਾ ਜਿਹੜਾ ਇਹ ਪ੍ਰੋਗਰਾਮ ਹੈ ਉਹ ਡਿਜ਼ਾਈਨ ਕਰਕੇ ਦੇਵਾਂਗੇ। ਬਾਕੀ ਤੁਸੀਂ ਇੱਕ ਵਾਰ ਅਸੈਸਮੈਂਟ ਜ਼ਰੂਰ ਲਓ, ਗਾਈਡੈਂਸ ਜ਼ਰੂਰ ਲਓ, ਤਾਂ ਕਿ ਤੁਹਾਨੂੰ ਅਵੇਅਰਨੈਸ ਆਵੇ, ਤੁਹਾਨੂੰ ਪਤਾ ਚੱਲੇ ਕਿ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਅਪਾਇੰਟਮੈਂਟ ਲੈ ਕੇ ਆਓ, ਡਾਕੂਮੈਂਟਸ ਲੈ ਕੇ ਆਓ ਔਰ ਇਹਦੇ ਵਿੱਚ ਕੋਈ ਵੀ ਪੈਸਾ ਤੁਸੀਂ ਪਹਿਲਾਂ ਨਹੀਂ ਦੇਣਾ, ਪੈਸੇ ਵੀਜ਼ੇ ਤੋਂ ਬਾਅਦ ਦੇਣੇ। ਔਰ ਜਿਹੜੇ ਤੁਹਾਨੂੰ ਘੱਟ ਬਜਟ ਦੇ ਰਹੇ ਆ ਜਾਂ ਘੱਟ ਬਜਟ ਦੀ ਗੱਲ ਕਰ ਰਹੇ ਆ, ਉਹ ਤੁਹਾਡੀ ਪੂਰੀ ਸਾਲ ਦੀ ਫੀਸ ਨਹੀਂ ਪੇ ਕਰ ਰਹੇ। ਸਾਡੇ ਵੱਲੋਂ ਸ਼ੋਰਟੀ ਹੋਊਗੀ ਤੁਹਾਡੀ 1 ਈਅਰ ਦੀ ਅਸੀਂ ਜਿਹੜੀ ਫੀਸ ਆ ਉਹ ਪੇ ਕਰਕੇ ਚੱਲਾਂਗੇ, ਕਿਉਂਕਿ 1 ਈਅਰ ਦੀ ਫੀਸ ਭਰ ਕੇ ਜਾਣਾ ਹੀ ਬਹੁਤ ਵਧੀਆ ਚੀਜ਼ ਆ। 6 ਮੰਥ ਦੀ ਫੀਸ ਦੇ ਵਿੱਚ ਤੁਹਾਨੂੰ ਏਅਰਪੋਰਟ ਦੇ ਉੱਤੇ ਕੁਐਸਚਨਿੰਗ ਹੋ ਸਕਦੀ ਹੈ, ਇਸ ਕਰਕੇ ਜਿਹੜਾ ਤੁਹਾਡਾ ਲੱਗਿਆ ਪੈਸਾ ਉਹ ਸਾਰਾ ਖਰਾਬ ਹੋ ਸਕਦਾ ਹੈ, ਕਿਉਂਕਿ ਬਾਅਦ 'ਚ ਕਿਸੇ ਕੰਸਲਟੈਂਟ ਨੇ ਨਹੀਂ ਮੰਨਣਾ, ਉਹਨਾਂ ਨੇ ਕਹਿਣਾ ਤੁਹਾਡੀ ਗਲਤੀ ਸੀ, ਤੁਹਾਨੂੰ ਏਅਰਪੋਰਟ ਤੋਂ ਡਿਪੋਰਟ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਦੱਸ ਕੇ ਨਹੀਂ ਡਿਪੋਰਟ ਕਰਨਾ ਕਿ ਤੁਹਾਡੀ 6 ਮਹੀਨੇ ਦੀ ਫੀਸ ਭਰੀ ਹੈ। ਜੇ ਤੁਹਾਡੀ ਸਾਲ ਦੀ ਫੀਸ ਭਰੀ ਹੈ ਤਾਂ ਹੀ ਤੁਸੀਂ ਉੱਥੇ ਜਿਹੜਾ ਪ੍ਰੋਪਰ ਤਰੀਕੇ ਨਾਲ ਐਂਟਰੀ ਕਰ ਸਕਦੇ ਹੋ ਉਸ ਕੰਟਰੀ, ਜੇ ਤੁਹਾਡੀ ਇਹ ਚੀਜ਼ ਚੈੱਕ ਹੋਗੀ, ਕਿਉਂਕਿ ਵੀਜ਼ਾ ਆਫੀਸਰ ਨੂੰ ਪਤਾ ਲੱਗ ਜਾਂਦਾ ਕਿ ਬੱਚੇ ਦੀ ਅਟੈਂਸ਼ਨ ਸਟੱਡੀ ਕਰਨਾ ਨਹੀਂ, ਕੰਮ ਕਰਨਾ ਹੈ। ਤੇ ਇਸ ਕਰਕੇ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਉਹਦੇ ਲਈ ਪਹਿਲਾਂ ਹੀ ਮੈਂਟਲੀ ਪ੍ਰਪੇਅਰ ਹੋ ਜਾਈਏ ਅਸੀਂ। ਬਾਅਦ ਦੇ ਵਿੱਚ ਅਸੀਂ ਕਹਿ ਦਿੰਦੇ ਹਾਂ ਕਿ ਕਿਸੇ ਕੰਸਲਟੈਂਟ ਨੇ ਸਾਡੇ ਨਾਲ ਫੇਕ ਕਰ ਦਿੱਤਾ, ਕਿਉਂਕਿ ਇਹਦੇ ਵਿੱਚ ਬਜਟ ਲੋ ਦੇ ਵਿੱਚ ਜਿਹੜੇ ਪੈਕੇਜ ਇਸ ਟਾਈਮ ਸੇਲ ਹੋ ਰਹੇ ਨੇ ਉਹ ਤੁਹਾਡੀ 6 ਮੰਥ ਦੀ ਹੀ ਫੀਸ ਪੇ ਕਰ ਰਹੇ ਨੇ। ਅਸੀਂ 6 ਮੰਥ ਦੀ ਫੀਸ ਦੇ ਨਾਲ ਉਸ ਬੱਚੇ ਦਾ ਕਰਦੇ ਹਾਂ ਕਿ ਜਿਹੜੇ ਬੱਚੇ ਦਾ ਸਾਨੂੰ ਲੱਗੇਗਾ ਕਿ ਕੱਲ੍ਹ ਦੇ ਦਿਨ ਵੀਜ਼ਾ ਆਫੀਸਰ ਜਾਂ ਏਅਰਪੋਰਟ ਦੇ ਵਿੱਚ ਤੁਹਾਨੂੰ ਕੋਈ ਐਂਟਰੀ ਦੀ ਪ੍ਰੋਬਲਮ ਵੀ ਹੋਈ ਤੇ ਉੱਥੇ ਅਸੀਂ ਜਵਾਬ ਦੇ ਸਕੀਏ, ਸਾਡਾ ਕਾਲਜ ਜਵਾਬ ਦੇ ਸਕੇ ਕਿ ਮੈਂ 1 ਈਅਰ ਦੀ ਫੀਸ ਨਹੀਂ ਲੈ ਰਿਹਾ। ਬਾਕੀ ਅਸੀਂ ਟਰਾਈ ਕਰ ਰਹੇ ਹਾਂ ਕਿ ਜਿਹੜੇ ਬੱਚੇ ਦਾ ਸਾਲ ਦੀ ਫੀਸ ਦਾ ਬਜਟ ਹੈਗਾ ਤੇ ਅਸੀਂ ਸਾਲ ਦੀ ਫੀਸ ਹੀ ਪੇ ਕਰਕੇ ਬੱਚੇ ਨੂੰ ਸਾਈਪ੍ਰਸ ਭੇਜੀਏ।